ਸਰ ਜਿਸ ਤਰ੍ਹਾਂ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤੇ ਗਏ ਨੇ ਕਈ ਇਲਾਕਿਆਂ ਦੇ ਵਿੱਚ ਕਿ ਜਿਹੜੀ ਹੈ ਹੜਵਰਗ ਸਥਿਤੀ ਹੋ ਜਾਂਦੀ ਹੈ ਤੇ ਹੁਣ ਕੱਗਰ ਤੇ ਖੜੇ ਹੈ ਜੀ ਕਿਸ ਤਰ੍ਹਾਂ ਦੀ ਸਥਿਤੀ ਇਸ ਸਮੇਂ ਹੈਗੀ ਸਥਿਤੀ ਪੂਰੀ ਨਿਯੰਤਰਣ ਦੇ ਵਿੱਚ ਹੈ ਕੰਟਰੋਲ ਦੇ ਵਿੱਚ ਹੈਗੀ ਹੈ ਹੌਣ ਜਿਹੜਾ ਪ੍ਰੈਜ਼ੀਡੈਂਟਲੀ ਪਾਣੀ ਚੱਲ ਰਿਹਾ 14 ਫੁੱਟ ਦਾ ਚੱਲ ਰਿਹਾ ਹੈ ਨੋ ਡਾਊਟ ਡੇਂਜਰ ਲੈਵਲ 16 ਫੁੱਟ ਦਾ ਹੈ ਬਟ ਪਾਣੀ ਪਿੱਛੇ ਦੀ ਕੰਟਰੋਲਡ ਹੈ ਪਾਣੀ ਪਿੱਛੇ ਬਿਲਕੁਲ ਘਟ ਗਿਆ ਤੇ ਉਹਦਾ ਆਫਟਰ ਇਫੈਕਟ ਜਿਹੜਾ ਹੈਗਾ ਸਾਨੂੰ ਸ਼ਾਮ ਤੱਕ ਦਿਖਣਾ ਸ਼ੁਰੂ ਹੋ ਜਾਏਗਾ ਇਸ ਚੀਜ਼ ਦਾ ਜੀ ਸਰ ਜਿਸ ਤਰ੍ਹਾਂ ਕਈ ਜੜੀ ਹੈ ਲੋਕਾਂ ਦੇ ਵਿੱਚ ਕਈ ਵਾਰ ਘਬਰਾਹਟ ਹੋ ਜਾਂਦੀ ਹੈ ਜਾਂ ਫਿਰ ਪੈਨਿਕ ਹੋ ਜਾਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਦੇਖੋ ਕਿਸੇ ਤਰ੍ਹਾਂ ਦੀ ਘਬਰਾਹਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਐ ਅਸੀਂ ਜਿਹੜਾ ਅਲਰਟ ਵੀ ਇਸ਼ੂ ਕੀਤਾ ਗਿਆ ਸੀਗਾ ਸਾਡੇ ਵੱਲੋਂ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਸਿਰਫ ਕੱਗਰ ਦੇ ਨਾਲ ਜਿਹੜੇ ਪਿੰਡ ਹੈਗੇ ਆ ਉਹਨਾਂ ਨੂੰ ਕੀਤਾ ਗਿਆ ਸੀ ਉਹ ਵੀ ਕੱਲ ਜਿਹੜਾ ਡੇਰਾਬੱਸੀ ਏਰੀਆ ਦੇ ਵਿੱਚ ਅਚਾਨਕ ਹੀ 10 ਫੁੱਟ ਪਾਣੀ ਆ ਗਿਆ ਸੀ ਉਸ ਨੂੰ ਦੇਖਦੇ ਹੋਏ ਤੇ ਹੁਣ ਜਿਹੜਾ ਹੈਗਾ ਡੇਰਾਬੱਸੀ ਚੰਡੀਗੜ੍ਹ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਬਿਲਕੁਲ ਹੀ ਘਟ ਗਿਆ ਹੈ ਉੱਥੇ ਕੱਗਰ ਸਿਰਫ 2 ਫੁੱਟ ਚੱਲ ਰਹੀ ਹੈ ਤੇ ਹੁਣ ਕਿਸੇ ਵੀ ਤਰ੍ਹਾਂ ਦੀ ਘਬਰਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਹੈ ਪਾਣੀ ਦਾ ਲੈਵਲ ਆਪਣਾ ਇੱਥੇ ਵੀ ਸ਼ਾਮ ਤੱਕ ਘਟ ਜਾਏਗਾ ਦਰ ਜਿਸ ਤਰ੍ਹਾਂ ਕਿ ਮੌਸਮ ਲਗਾਤਾਰ ਲੱਗ ਰਿਹਾ ਵੀ ਅਲਰਟ ਹੈ ਮੀਂਹ ਦਾ ਅਲਰਟ ਹੈ ਜਾਂ ਮੌਸਮ ਕਰਵਟ ਲੰਦਾ ਹੈ ਅਗਰ ਕੋਈ ਅਤਿੰਦੀ ਸਥਿਤੀ ਆਂਦੀ ਹੈ ਫਿਰ ਉਹਦੇ ਵਾਸਤੇ ਆਪਣੇ ਕੀ ਪ੍ਰਬੰਧ ਨੇ ਆਪਣੇ ਜੀ ਪੂਰੇ ਪ੍ਰਬੰਧ ਹੈ ਅਸੀਂ ਤੁਸੀਂ ਦੇਖਿਆ ਹੋਣਾ ਸਾਡੇ ਈਸੀ ਬੈਗਸ ਜਿਹੜੇ ਹੈਗੇ ਪਰਵਾ ਕੇ ਰੱਖੇ ਹੋਏ ਐ ਇਦਾਂ ਦੇ ਸਾਡੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਕ੍ਰਿਟੀਕਲ ਪੁਆਇੰਟਸ ਆਏਗੇ ਜਿੱਥੇ ਸਾਨੂੰ ਲੱਗਦਾ ਵੀ ਇੱਥੋਂ ਬ੍ਰੀਚ ਹੋ ਸਕਦੀ ਹੈ ਉੱਥੇ ਅਸੀਂ ਪਹਿਲਾਂ ਹੀ ਮਿੱਟੀ ਦੇ ਢੇਰ ਬੋਰੀਆਂ ਦੇ ਵਿੱਚ ਮਿੱਟੀ ਭਰ ਕੇ ਤੇ ਠੇਕੇਦਾਰਾਂ ਦੀ ਜੀ ਸੀ ਬੀਜ਼ ਦੇ ਉਹ ਸਾਰਿਆਂ ਦਾ ਸਾਰਿਆਂ ਨੂੰ ਔਨ ਅਲਰਟ ਜਿੱਦਾਂ ਵੀ ਐਦਾਂ ਦੀ ਸਥਿਤੀ ਆਉਂਦੀ ਹੈ ਅਸੀਂ ਉਹਨਾਂ ਨੂੰ ਹਾਂ ਡਿਪਲੂਟ ਕਰ ਦਿੰਦੇ ਹਾਂ ਸਰ ਜਿਸ ਤਰ੍ਹਾਂ ਕਿ ਇਹ ਸਫਾਈ ਕਰ ਰਹੇ ਐਧਰੋਂ ਕੱਢ ਕੇ ਇੱਧਰ ਨੂੰ ਗੇਰ ਰਹੇ ਤੇ ਅੱਗੇ ਜਾ ਕੇ ਵੀ ਕਿੱਥੇ ਫਸੇਗੀ ਅੱਗੇ ਜਾ ਕੇ ਵੀ ਬਿਲਕੁਲ ਫਸ ਸਕਦੀ ਹੈ ਲੇਕਿਨ ਉਸ ਪੁਆਇੰਟ ਤੇ ਵੀ ਅਸੀਂ ਸਿਮਿਲਰ ਇੰਤਜ਼ਾਮ ਕੀਤੇ ਹੋਏ ਆ ਉੱਥੇ ਵੀ ਸਾਡੀ ਮਸ਼ੀਨਰੀ ਤੇ ਸਾਡਾ ਸਟਾਫ এমਪਲੋਇਡ ਹੈ ਐਦਾਂ ਬੂਟੀ ਨੂੰ ਕੱਢਣ ਵਾਸਤੇ ਸਰ ਕੀ ਕਹਿਣਾ ਚਾਹੁੰਦੇ ਹੋ ਜੋ ਆਸ-ਪਾਸ ਦੇ ਪਿੰਡਾਂ ਔਰ ਪਟਿਆਲਾ ਨਾਂ ਦਾ ਜਿਹੜਾ ਹੈ ਪਟਿਆਲੇ ਨਾਂ ਦੇ ਮੈਂ ਸਪੈਸੀਫਿਕਲੀ ਪਟਿਆਲਾ ਸ਼ਹਿਰ ਦੇ ਵਸਨੀਕਾਂ ਨੂੰ ਤਾਂ ਇਹ ਕਹਾਂਗਾ ਵੀ ਪਟਿਆਲਾ ਸ਼ਹਿਰ ਦੇ ਵਸਨੀਕਾਂ ਨੂੰ ਘਬਰਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਉਹਨਾਂ ਦੇ ਕੋਲ ਇਸ ਦਾ ਇਫੈਕਟ ਬਿਲਕੁਲ ਵੀ ਨਹੀਂ ਆਏਗਾ ਜਿਹੜੇ ਪਿੰਡ ਕਗਰ ਦੇ ਨਾਲ ਹੈਗੇ ਆ ਮਾੜੂ ਸਰਾਲਾ ਸਰ ਕਪੜਾਪੁਰ ਇੰਨਾ ਪਿੰਡਾਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਸੀਗਾ ਉਹ ਵੀ ਕੱਲ ਦੀ ਸਥਿਤੀ ਨੂੰ ਦੇਖਦੇ ਹੁਣ ਪਾਣੀ ਬਿਲਕੁਲ ਨਿਯੰਤਰਣ ਹੈ ਪਾਣੀ ਬਿਲਕੁਲ ਘਟ ਚੁੱਕਿਆ ਹੈ ਤੇ ਉਥੇ ਵੀ ਘਬਰਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਹੈਗੀ ਜੀ ਪਟਿਆਲਾ ਪੂਰੀ ਤਰ੍ਹਾਂ ਸੁਰੱਖਿਅਤ ਹੈ ਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਸਰਪ੍ਰੇਖ ਦੋਲਗੁੰਮ ਵੀ ਬਣਾਏ ਗਏ ਨੇ ਪਟਿਆਲਾ ਜ਼ਿਲ੍ਹਾ ਸਾਡਾ ਕੰਟਰੋਲ ਰੂਮ ਇੱਕ ਬਣਿਆ ਹੋਇਆ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿੱਚ ਬਣਿਆ ਹੋਇਆ ਹੈ ਜੋ ਹਰ ਘੰਟੇ ਇਵਨ ਕਿ ਰਾਤ ਨੂੰ ਵੀ ਰੀਡਿੰਗ ਸਾਨੂੰ ਦਿੰਦਾ ਰਹਿੰਦਾ ਸਾਡਾ ਸਟਾਫ ਡਿਪਿਊਟਡ ਹੈ ਇੱਥੇ ਉਹ ਸਾਨੂੰ ਰੀਡਿੰਗਸ 24x7 ਦਿੰਦਾ ਰਹਿੰਦਾ ਹੈ ਜਿਸ ਦੇ ਨਾਲ ਅਸੀਂ ਚੌਕਸਤ ਰਹਿੰਦੇ ਹਾਂ ਕਿ ਸਾਨੂੰ ਅਗਲੀ ਸਿਚੁਏਸ਼ਨ ਦੇ ਵਿੱਚ ਕੀ ਕਰਨਾ ਹੈ ਠੀਕ ਠਾਕ